ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦਾਂ ਦੀ ਧਰਤੀ ਆ। ਪਰ ਜਿਹੜੀ punjab ਨੂੰ, ਸਿੱਖਾਂ ਨੂੰ ਖਤਮ ਕਰਨ ਦੇ ਲਈ ਦੁਸ਼ਮਣ ਤਾਕਤਾਂ ਨੇ, ਤੁਸੀਂ ਉਹਨੂੰ ਕੋਈ ਵੀ ਨਾਂ ਦੇ ਦਿਓ। ਉਹ ਪਹਿਲਾਂ ਭਾਵੇਂ ਅਬਦਾਲੀ ਵਰਗੇ ਸੀ, ਔਰੰਗਜ਼ੇਬ ਵਰਗੇ ਆਏ, ਨਾਦਰ ਸ਼ਾਹ ਵਰਗੇ ਆਏ, ਮੱਸੇ ਵਰਗੇ ਆਏ, ਹੁਣ ਉਹਨੂੰ ਤੁਸੀਂ ਹਿੰਦ ਹਕੂਮਤ ਦਾ ਨਾਂ ਦਿੱਤਾ। ਆ ਸਿੱਖ ਇਹ ਭਲੀ ਭਾਂਤ ਜਾਣਦੇ ਆ ਵੀ ਜਿਹੜੀ ਦਿੱਲੀ ਆ, ਜਿਹੜੀ ਸਿੱਖ ਵਿਰੋਧੀ ਸ਼ਕਤੀਆਂ ਨੇ, ਉਹ ਕਿਵੇਂ punjab ਨੂੰ ਢਾਹ ਲਾਉਣ ਦੇ ਲਈ, punjab ਨੂੰ ਖਤਮ ਕਰਨ ਦੇ ਲਈ, ਖਾਸ ਕਰਕੇ ਸਿੱਖਾਂ ਨੂੰ ਖਤਮ ਕਰਨ ਦੇ ਲਈ ਹੀਲੇ ਤੇ ਹਰਬੇ ਵਰਤਦੀਆਂ ਰਹਿੰਦੀਆਂ ਨੇ। ਨਸ਼ਾ ਤੇ ਪਤਿਤਪੁਣਾ, ਲੱਚਰਤਾ ਜਿਹੜੀ ਵਾੜੀ ਗਈ ਹੈ, ਜਿਹੜੀ ਕਿ ਆਪਰੇਸ਼ਨ ਡੋਮੀਨੋਜ਼ ਦੇ ਸਮੇਂ ਬਣਾਇਆ ਗਿਆ, ਉਹਦੇ ਵਿੱਚ ਇਹ ਅਖਾੜੇ ਵਾੜੇ ਗਏ। ਅੱਜ ਸਾਡੀ ਵੱਡੀ ਗਿਣਤੀ ਦੀ ਜਿਹੜੀ ਨੌਜਵਾਨੀ ਬੱਚੇ ਨੇ, ਉਹਨਾਂ ਨੂੰ ਗਾਇਕਾਂ ਦਾ ਪਤਾ, ਹੀਰੋਆਂ ਦਾ ਪਤਾ, ਫਿਲਮਾਂ ਦਾ ਪਤਾ, ਪਰ ਸ਼ਹੀਦਾਂ ਦਾ ਨਹੀਂ ਪਤਾ। ਹੁਣ ਨਸ਼ਾ ਵੇਖੋ, ਹਰ ਤਰ੍ਹਾਂ ਦਾ ਨਸ਼ਾ ਇੱਥੇ ਮਿਲ ਰਿਹਾ, ਮੈਡੀਕਲ ਨਸ਼ਾ ਹਰ ਤਰ੍ਹਾਂ ਦਾ ਮਿਲ ਰਿਹਾ, ਸਿੰਥੈਟਿਕ ਡਰੱਗਾਂ ਆ ਰਹੀਆਂ ਨੇ ਜਿਨ੍ਹਾਂ ਨੂੰ ਲਾਉਣ ਨਾਲ, ਪੀਣ ਨਾਲ ਬੱਚੇ ਮਰ ਰਹੇ ਨੇ, ਇੰਜੈਕਸ਼ਨ ਨਾਲ ਜੀ ਰਹਿ ਜਾਂਦੇ ਆ। ਵਿਚਾਰਧਾਰਾ ਦਿੱਲੀ ਦੀ ਇਹਨਾਂ ਦੇ ਕੰਮ ਕਰਦੀ ਅੰਦਰ, ਆਪਣਿਆਂ ਨੂੰ ਵਿਖਾਵਾ ਇਹ ਕਰਦੇ punjab ਹਿਤੈਸ਼ੀ ਹੋਣ ਦਾ, ਪਰ punjab ਦੇ ਹੱਕਾਂ ਦੀ ਗੱਲ, ਪੰਥ ਦੇ ਹੱਕਾਂ ਦੀ ਗੱਲ, ਸਿੱਖਾਂ ਦੇ ਹੱਕਾਂ ਦੀ ਗੱਲ ਕਦੀ ਨਹੀਂ ਕਰਦੇ। ਤੇ ਜੇ ਸ਼ਸਤਰਧਾਰੀ ਹੋ ਕੇ ਰਵਾਂਗੇ ਤੇ ਤਾਂ ਹੀ ਤੱਕ ਟਾਕਰਾ ਕਰਾਂਗੇ ਨਾ ਜ਼ੁਲਮ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤਾਂ ਜਿੰਨੀਆਂ ਵੀ daily desk tv Canada ਨੂੰ ਦੇਖ ਰਹੀਆਂ, ਇਸ ਵਕਤ ਜਿਹੜਾ ਸਾਡੇ ਨਾਲ ਜੁੜ ਚੁੱਕੀਆਂ ਜੀ, ਉਹਨਾਂ ਦਾ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ punjab ਦੇ ਵਿੱਚ ਜਿਹੜਾ ਵਾ ਕਾਫੀ ਮੁੱਦੇ ਤੇ ਕਾਫੀ ਮਸਲੇ ਜਿਹੜੇ ਐਕਟੀਵੇਟ ਹੋਏ ਨੇ, ਕੀ ਕਾਰਨ ਆ, ਕਿਉਂ ਹੋਏ ਨੇ? ਤਾਂ ਦੇਖ ਸਕਦੇ ਹਾਂ ਕਿ punjab ਜਿਹੜਾ ਸਾਡਾ ਰੰਗਲਾ ਹਰਿਆ ਭਰਿਆ punjab ਸੀ, ਕਿਸ ਦਿਸ਼ਾ ਵੱਲ ਨੂੰ, ਕਿਸ ਪਾਸੇ ਜਾ ਰਿਹਾ ਵਾ। ਤਾਂ ਕਾਫੀ ਗੱਲਾਂ ਵਾ, ਕਾਫੀ ਵਿਚਾਰ ਜਿਹੜੇ ਆ ਅੱਜ ਤੁਹਾਡੇ ਨਾਲ ਜਿਹੜੇ ਆ ਉਹ ਅਸੀਂ ਸਾਂਝੇ ਕਰਾਂਗੇ। ਤਾਂ ਕੁਝ ਮੁੱਦੇ ਮਸਲੇ ਜਿਹੜੇ ਐਕਟੀਵੇਟ ਜਿਹੜੇ ਹੋਏ ਨੇ, ਕਿਉਂ ਹੋਏ ਨੇ, ਹੋਣੇ ਨਹੀਂ ਚਾਹੀਦੇ ਸੀ। ਕੀ ਸਾਡੇ ਸਿੱਖ ਪੰਥ ਦੇ ਵਿੱਚ ਪ੍ਰਚਾਰ ਦੀ ਕਮੀ ਆ? ਕਮੀ ਆ ਤੇ ਕਿਉਂ ਕਮੀ ਆ? ਕੀ ਸਾਡੇ ਸਿੱਖ ਭਾਈਚਾਰੇ ਨੂੰ ਜਾਂ ਸਾਡੀ ਸਿੱਖ ਸ਼ਖਸੀਅਤਾਂ ਨੂੰ ਜਾਂ ਜਿੰਨੇ ਵੀ ਅਸੀਂ ਆਪਸ ਦੇ ਵਿੱਚ ਭੈਣ ਭਰਾ ਵਾਂ, ਸਾਰਿਆਂ ਨੂੰ ਅੱਜ ਇਕਜੁੱਟ ਹੋਣ ਦੀ ਲੋੜ ਆ? ਜੇ ਇਕੱਠੇ ਆ ਤੇ ਫਿਰ ਕਿਉਂ ਨਹੀਂ ਇਕੱਠੇ? ਇਕੱਠੇ ਆ ਤੇ ਕਿੱਥੇ ਇਕੱਠੇ ਆ? ਸੋ ਇਹਨਾਂ ਹੀ ਸਵਾਲਾਂ ਦੇ ਜਵਾਬ ਜਿਹੜੇ ਆ ਅੱਜ ਕਈ ਜਿਹੜੀਆਂ ਗੱਲਾਂ ਬਾਤਾਂ ਵਾ ਉਹ ਕਰਾਂਗੇ ਪੰਥਕ ਸੇਵਾਦਾਰ ਭਾਈ ਪਰਮਜੀਤ ਸਿੰਘ ਅਕਾਲੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵੱਡਾ ਸਵਾਲ ਹੀ ਐਡ ਕਰ ਲੈਂਦੇ ਆ, punjab ਕਿੱਥੇ ਸੀ ਤੇ ਅੱਜ ਕਿੱਥੇ ਦੇਖਦੇ ਹੋ ਸਟੈਂਡ ਹੋਏ ਨੂੰ?
ਵੇਖੋ, ਬੇਨਤੀ ਇੱਦਾਂ ਵਾ ਵੀ punjab ਇੱਕ ਨਾ punjab ਕਹਾਵਤ ਆ ਮੈਂ ਸੁਣਿਆ ਵਸਦਾ ਗੁਰੂਆਂ ਦੇ ਨਾਂ ਦੇ, ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਸ਼ਹੀਦਾਂ ਦੀ ਧਰਤੀ ਆ।
ਪਰ ਜਿਹੜੀ punjab ਨੂੰ ਸਿੱਖਾਂ ਨੂੰ ਖਤਮ ਕਰਨ ਦੇ ਲਈ ਦੁਸ਼ਮਣ ਤਾਕਤਾਂ ਨੇ, ਤੁਸੀਂ ਉਹਨੂੰ ਕੋਈ ਵੀ ਨਾਂ ਦੇ ਦਿਓ, ਉਹ ਪਹਿਲਾਂ ਭਾਵੇਂ ਅਬਦਾਲੀ ਵਰਗੇ ਸੀ, ਔਰੰਗਜ਼ੇਬ ਵਰਗੇ ਆਏ, ਨਾਦਰ ਸ਼ਾਹ ਵਰਗੇ ਆਏ, ਮੱਸੇ ਵਰਗੇ ਆਏ, ਹੁਣ ਉਹਨੂੰ ਤੁਸੀਂ ਹਿੰਦ ਹਕੂਮਤ ਦਾ ਨਾਂ ਦਿੱਤਾ। ਆ ਸਿੱਖ ਇਹ ਭਲੀ ਭਾਂਤ ਜਾਣਦੇ ਆ ਵੀ ਜਿਹੜੀ ਦਿੱਲੀ ਆ, ਜਿਹੜੀ ਸਿੱਖ ਵਿਰੋਧੀ ਸ਼ਕਤੀਆਂ ਨੇ, ਉਹ ਕਿਵੇਂ punjab ਨੂੰ ਢਾਹ ਲਾਉਣ ਦੇ ਲਈ, punjab ਨੂੰ ਖਤਮ ਕਰਨ ਦੇ ਲਈ, ਖਾਸ ਕਰਕੇ ਸਿੱਖਾਂ ਨੂੰ ਖਤਮ ਕਰਨ ਦੇ ਲਈ ਹੀਲੇ ਤੇ ਹਰਬੇ ਵਰਤਦੀਆਂ ਰਹਿੰਦੀਆਂ ਨੇ। ਉਹਦੇ ਵਿੱਚ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਹਥਿਆਰ ਯੂਜ਼ ਕੀਤਾ ਜਾ ਰਿਹਾ, ਉਹ ਨਸ਼ਾ, ਨਸ਼ਾ ਤੇ ਪਤਿਤਪੁਣਾ, ਲੱਚਰਤਾ ਜਿਹੜੀ ਵਾੜੀ ਗਈ ਹੈ, ਜਿਹੜੀ ਕਿ ਆਪਰੇਸ਼ਨ ਡੋਮੀਨੋਜ਼ ਦੇ ਸਮੇਂ ਬਣਾਇਆ ਗਿਆ, ਉਹਦੇ ਵਿੱਚ ਇਹ ਅਖਾੜੇ ਵਾੜੇ ਗਏ, ਲੱਚਰਤਾ ਸਾਡੇ 'ਚ ਵਾੜੀ ਤੇ ਇਹਨਾਂ ਨੇ ਲਿਆ ਕੇ ਆ ਕੇ ਤੇ ਪੰਥ 'ਚ punjab 'ਚ ਜਿਹੜੀ ਸਭ ਤੋਂ ਵੱਡੀ ਘੁਸਪੈਠ ਕੀਤੀ, ਉਹ ਕੀਤੀ ਸਾਡੀ ਨੌਜਵਾਨੀ ਨੂੰ ਗੁਰਮਤਿ ਨਾਲੋਂ ਤੋੜ ਕੇ, ਗੁਰੂ ਵਾਲੇ ਪਾਸਿਓਂ ਪਛਾਣ ਕਰਕੇ ਤੇ ਲੱਚਰਤਾ ਵਾਲੇ ਪਾਸੇ ਚੜ੍ਹਨ ਦੀ। ਅੱਜ ਸਾਡੀ ਵੱਡੀ ਗਿਣਤੀ ਦੀ ਜਿਹੜੀ ਨੌਜਵਾਨੀ ਬੱਚੇ ਨੇ, ਉਹਨਾਂ ਨੂੰ ਗਾਇਕਾਂ ਦਾ ਪਤਾ, ਹੀਰੋਆਂ ਦਾ ਪਤਾ, ਫਿਲਮਾਂ ਦਾ ਪਤਾ, ਪਰ ਸ਼ਹੀਦਾਂ ਦਾ ਨਹੀਂ ਪਤਾ, ਆਪਣੇ ਇਤਿਹਾਸ ਦਾ ਨਹੀਂ ਪਤਾ, ਆਪਣੀ ਮਰਿਆਦਾ ਦਾ ਨਹੀਂ ਪਤਾ। ਉਹਦਾ ਕਾਰਨ ਕੀ ਆ ਵੀ ਜਿਹੜੀਆਂ ਪੰਥ ਵਿਰੋਧੀ, punjab ਵਿਰੋਧੀ ਸ਼ਕਤੀਆਂ ਨੇ ਨਾ, ਉਹ ਤੁਹਾਡਾ ਆਲਾ ਦੁਆਲਾ ਇੱਦਾਂ ਦਾ ਬਣਾਈ ਆ ਰਹੀਆਂ ਨੇ ਵੀ ਉਹ 'ਚ ਉਲਝੇ ਪਏ ਆ। ਹੁਣ ਨਸ਼ਾ ਵੇਖੋ, ਹਰ ਤਰ੍ਹਾਂ ਦਾ ਨਸ਼ਾ ਇੱਥੇ ਮਿਲ ਰਿਹਾ, ਮੈਡੀਕਲ ਨਸ਼ਾ ਹਰ ਤਰ੍ਹਾਂ ਦਾ ਮਿਲ ਰਿਹਾ, ਸਿੰਥੈਟਿਕ ਡਰੱਗਾਂ ਆ ਰਹੀਆਂ ਨੇ ਜਿਨ੍ਹਾਂ ਨੂੰ ਲਾਉਣ ਨਾਲ, ਪੀਣ ਨਾਲ ਬੱਚੇ ਮਰ ਰਹੇ ਨੇ, ਇੰਜੈਕਸ਼ਨ ਨਾਲ ਜੀ ਰਹਿ ਜਾਂਦੇ ਆ। ਸੋ ਨਸਲ ਕੁਸ਼ੀ ਆ। punjab ਨੂੰ ਇਸ ਵੇਲੇ ਜਿਸ ਤਰ੍ਹਾਂ ਹਾਸ਼ੀਏ ਤੇ ਸੁੱਟਿਆ ਹੋਇਆ ਨਾ ਸਿਆਸ, ਭਾਵੇਂ ਉਹ ਸਿਆਸੀ ਲੋਕ ਨੇ, ਸਿਆਸੀ ਪਾਰਟੀਆਂ ਨੇ, ਭਾਵੇਂ ਉਹ ਆਪਣੇ ਆਪ ਨੂੰ punjab ਦਾ ਖੈਰਖਾਹ ਕਹਿੰਦੀਆਂ ਨੇ, ਭਾਵੇਂ ਉਹ ਪਹਿਲਾਂ ਰਵਾਇਤੀ ਸੀ, ਕਾਂਗਰਸੀ ਅਕਾਲੀ ਤੁਰੇ ਆਉਂਦੇ ਸੀ, ਹੁਣ ਉਹ ਭਾਵੇਂ ਉਹ ਝਾੜੂ ਬਦਲਾਅ ਵਾਲੇ ਜਿਹੜੇ ਆ ਗਏ, ਉਹ ਇਹ ਸਾਰੇ ਇੱਕੋ ਥਾਂ ਦੇ ਚੱਟੇ ਵੱਟੇ ਆ। ਸੋਚ ਇਹਨਾਂ ਦੀ ਦਿੱਲੀ ਦੇ ਥੱਲੇ ਕੰਮ ਕਰਨ ਵਾਲੀ ਆ, ਵਿਚਾਰਧਾਰਾ ਦਿੱਲੀ ਦੀ ਇਹਨਾਂ ਦੇ ਕੰਮ ਕਰਦੀ ਅੰਦਰ। ਆਪਣੇ ਨੂੰ ਵਿਖਾਵਾ ਇਹ ਕਰਦੇ punjab ਹਿਤੈਸ਼ੀ ਹੋਣ ਦਾ, ਪਰ punjab ਦੇ ਹੱਕਾਂ ਦੀ ਗੱਲ, ਪੰਥ ਦੇ ਹੱਕਾਂ ਦੀ ਗੱਲ, ਸਿੱਖਾਂ ਦੇ ਹੱਕਾਂ ਦੀ ਗੱਲ ਕਦੀ ਨਹੀਂ ਕਰਦੇ। ਸੋ ਉਹਦਾ ਖਮਿਆਜਾ ਅਸੀਂ ਭੁਗਤ ਰਹੇ, ਤੁਹਾਡੇ ਸਾਹਮਣੇ ਹੀ ਆ।
ਹੂੰ ਅੱਛਾ, ਰੁੱਖ ਕਰ ਲੈਨੇ ਆ, ਮੁੱਦਾ ਬੜਾ ਗਰਮਾਇਆ ਹੋਇਆ ਵਾ, ਉਹ ਮੁੱਦਾ ਲਗਾਤਾਰ ਹੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ, ਬਾਹਰ ਦੀ ਸੰਗਤ ਵੀ ਜਾਣਨਾ ਚਾਹੁੰਦੀ ਹੈ, ਦੇਸ਼ਾਂ ਦੇ ਵਿਦੇਸ਼ਾਂ ਦੀ, punjab ਦੀ ਸੰਗਤ ਵੀ ਜਾਣਨਾ ਚਾਹੁੰਦੀ ਆ ਕਿ ਕਿਉਂ ਜਿਹੜਾ ਵਾ ਹਿਮਾਚਲ ਨੇ ਧੱਕਾ ਸ਼ੁਰੂ ਕਰਤਾ। ਸਾਰੇ ਨਹੀਂ ਕਹਿ ਸਕਦੇ, ਕੁਝ ਕਹਿ ਸਕਦੇ ਆ, ਕਿਉਂ ਜਿਹੜੀ ਆ ਸੰਤਾਂ ਜੀ ਦੀ ਤਸਵੀਰ ਦਾ ਅਪਮਾਨ ਕੀਤਾ ਗਿਆ, ਕੀ ਕਾਰਨ ਕੀ ਸੀ ਆਪਣਾ? ਸੋ ਸਾਡੇ ਵੱਲ ਜਦੋਂ ਆਉਂਦੇ ਨੇ, ਸਾਡਾ ਪ੍ਰਤੀਬਿੰਬ ਤੇ ਕੁਝ ਹੋਰ ਹੁੰਦਾ ਵਾ। ਸਾਡੇ ਇੱਥੇ ਵੱਖ-ਵੱਖ ਜਾਤਾਂ ਦੇ ਜਾਂ ਵੱਖ-ਵੱਖ ਦੇਸ਼ਾਂ ਦੇ ਝੰਡੇ ਵੀ ਲਾਏ ਜਾਣੇ। ਸਾਡਾ ਕੋਈ ਜੇ ਨੌਜਵਾਨ ਉਹ ਬਾਹਰੋਂ ਆਉਂਦਾ ਤਾਂ ਕੈਨੇਡਾ ਦਾ, ਅਮਰੀਕਾ ਦਾ ਝੰਡਾ ਲਾਉਂਦਾ। ਅਸੀਂ ਤਾਂ ਕਦੀ ਕੋਈ ਇਸ ਪੱਖੋਂ ਗੱਲ ਹੀ ਨਹੀਂ ਕੀਤੀ, ਤਾਂ ਕਿਉਂ ਆ? ਤੁਹਾਨੂੰ ਕੀ ਲੱਗਦਾ?
ਉਹਦਾ ਕਾਰਨ ਇਹ ਜਿਹੜੇ ਸੂਦ ਵਰਗੇ ਲੋਕ ਨੇ, ਉਹਨਾਂ ਦੇ ਮਨਾਂ 'ਚ ਸਿੱਖਾਂ ਪ੍ਰਤੀ ਜਿਹੜਾ ਜ਼ਹਿਰ ਆ, ਉਹ ਤੁਹਾਡੇ ਸਾਹਮਣੇ ਆਉਂਦਾ ਸਮੇਂ-ਸਮੇਂ ਤੇ। ਸੂਦ ਵਰਗੇ ਬਹੁਤ ਨੇ, punjab 'ਚ ਵੀ ਹੈਗੇ ਨੇ, ਹੁੰਦੇ ਵੀ ਸੀ, ਚਲੇ ਵੀ ਗਏ ਕੁਛ ਇੱਥੋਂ।
ਉਹ ਲੋਕਾਂ ਦੇ ਅੰਦਰ ਜਿਹੜਾ ਸਿੱਖਾਂ ਦੇ ਪ੍ਰਤੀ, ਪੰਥ ਦੇ ਪ੍ਰਤੀ, ਸਾਡੇ ਸ਼ਹੀਦਾਂ ਦੇ ਪ੍ਰਤੀ ਜ਼ਹਿਰ ਆ ਮਨਾਂ 'ਚ, ਉਹ ਸਮੇਂ-ਸਮੇਂ ਤੇ ਉਹ ਸਾਹਮਣੇ ਆ ਜਾਂਦਾ। ਤੇ ਉਹ ਇੱਕ ਤੁਸੀਂ ਜਿਹੜਾ ਹਿਮਾਚਲ 'ਚ ਵੇਖਿਆ, ਉਹਦਾ ਟ੍ਰੇਲਰ ਵੇਖ ਲਿਆ ਤੁਸੀਂ। ਇਹ ਪਹਿਲਾਂ ਵੀ ਇਦਾਂ ਹੋਇਆ, ਪਹਿਲੀ ਵਾਰੀ ਨਹੀਂ, ਪਹਿਲੀ ਵਾਰੀ ਨਹੀਂ ਹੈਗਾ।
ਹੋਇਆ ਸੀ ਪਹਿਲਾਂ ਵੀ, ਹਨਾ?
ਬਹੁਤ ਘਟਨਾਵਾਂ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ, ਹੁੰਦੀਆਂ ਨੇ, ਬਹੁਤ ਘਟਨਾਵਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਹਮਣੇ ਨਹੀਂ ਆਉਂਦੀਆਂ ਤੇ ਕੁਝ ਆ ਜਾਂਦੀਆਂ ਨੇ। ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਉਹਦੇ ਕਰਕੇ ਚਲੋ ਪਤਾ ਲੱਗ ਜਾਂਦਾ ਜਾਂ ਲੋਕਾਂ ਦੀ ਮਾਨਸਿਕਤਾ ਦਾ। ਸੋ ਉਹ ਜਿਹੜੀ ਮਾਨਸਿਕਤਾ ਵਾ ਉਹ ਸਾਹਮਣੇ ਆ ਰਹੀ ਆ ਤੇ ਉਹ ਤੁਸੀਂ ਟ੍ਰੇਲਰ ਦੇਖ ਲਿਆ ਹਿਮਾਚਲ ਦੇ ਵਿੱਚ, ਅੱਗੇ ਵੀ ਦੇਖੋਗੇ। ਕਿਉਂ? ਕਿਉਂਕਿ ਅਸੀਂ ਖੁਦ ਸੁਹਿਰਦ ਨਹੀਂ ਹੈਗੇ। ਅਸੀਂ ਸਾਡੇ ਇੱਕ ਸਿੱਖ ਨੂੰ ਕੁੱਟ ਪੈਂਦੀ ਆ, ਦੂਜਾ ਵੇਖ ਕੇ ਹੱਸਦਾ ਖੋਲ ਖੜਾ, ਹੁਣ ਲੱਗਦਾ ਕਿ ਮੈਨੂੰ ਕੀ ਲੱਗੇ, ਪੱਗ ਲੱਥੀ ਦੀ ਲੱਥੀ ਆ। ਪਰ ਉਹ ਇਹ ਭੁੱਲ ਜਾਂਦਾ ਵਾ ਵੀ ਅਸੀਂ ਗੁਰਭਾਈ ਆ, ਸਾਨੂੰ ਮਹਾਰਾਜ ਨੇ ਸਿੱਖ ਬਣਾਇਆ ਵਾ ਤੇ ਅਸੀਂ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਦੂਜੇ ਦੀ ਰੱਖਿਆ ਦੀ ਗੱਲ ਕਰਦੇ ਹਾਂ, ਸਾਨੂੰ ਮਹਾਰਾਜ ਨੇ ਕਿਹਾ ਵੀ ਸ਼ਸਤਰਧਾਰੀ ਹੋ ਕੇ ਰਹਿਣਾ, ਤੇ ਜੇ ਸ਼ਸਤਰਧਾਰੀ ਹੋ ਕੇ ਰਵਾਂਗੇ ਤੇ ਤਾਂ ਹੀ ਤੱਕ ਟਾਕਰਾ ਕਰਾਂਗੇ ਨਾ ਜ਼ੁਲਮ ਦਾ।
ਮਤਲਬ ਇੰਨੀ ਈਰਖਾ ਹੀ ਕਿਉਂ ਹੋ ਗਈ ਆਪਣੇ ਨੂੰ ਆਪਣੇ ਨਾਲ?
ਨਹੀਂ ਨਹੀਂ, ਉਹ ਈਰਖਾ ਆਪਣੇ ਨਹੀਂ ਹੈਗੇ, ਉਹ ਆਪਣੇ ਉੱਪਰ ਵਾਲੀ ਕਹਾਣੀ ਕੋਈ ਨਹੀਂ ਹੈਗੀ।
ਬਹੁਤ ਜ਼ਿਆਦਾ ਈਰਖਾ ਹੋਣ ਲੱਗ ਪਈ ਨਾ।
ਜਿਹੜੇ ਸੂਦਰ ਕੇ ਲੋਕ ਨੇ ਉਹ ਆਪਣੇ ਨਹੀਂ ਹੈਗੇ। ਇਹ ਤਾਂ ਸਾਡੇ ਕੁਛ ਆਪਣੇ ਹੀ ਬੰਦੇ ਨੇ ਜਿਨ੍ਹਾਂ ਦੇ ਸਿਰ ਤੇ ਉਹ ਭਾਈਚਾਰੇ ਜਿਹੜਾ ਭੂਤ ਚੜ੍ਹਿਆ ਤੇ ਉਹ ਸਮੇਂ ਸਮੇਂ ਲਾਹ ਦਿੰਦੇ ਅਗਲੇ। ਸਾਡੇ ਬੰਦੇ ਨੂੰ ਫੇਰ ਅਕਲ ਨਹੀਂ ਆਉਂਦੀ, ਉਹ ਫੇਰ ਭਾਈਚਾਰੇ ਦਾ ਲਾਗ ਲਾ ਰਾਗ ਅਲਾਪਦੇ ਆ। ਕੋ ਹਰਜੀਤ ਆਪਣੇ ਨੂੰ ਨਿਹੰਗ ਕਹਿੰਦਾ, ਉਹ nihang singh ਬਾਣਾ ਜਿਹੜਾ ਪਾਈ ਫਿਰਦਾ, ਉਹ ਜਿਹਨੇ ਅਯੁੱਧਿਆ 'ਚ ਲੰਗਰ ਲਾਇਆ ਸੀ, ਹਰਜੀਤ ਦੇ ਨਾਂ ਉਹਦਾ।
ਹੂੰ ਹੂੰ
ਉਹ ਜਾ ਕੇ ਉੱਥੇ, ਕੌਣ ਆ ਤੂੰ, ਕੀ ਅਥਾਰਟੀ ਤੇਰੇ ਕੋਲ, ਤੂੰ ਫੜ ਕੇ ਉਹਨੂੰ ਕਿਹਾ ਮਾਫੀ ਮੰਗਾ ਲਈ, ਉਹਨੇ ਮਾਫੀ ਦੇ ਦਿੱਤੀ, ਤੂੰ ਕੌਣ ਹੈ ਯਾਰ? ਉਹਨੇ ਸਾਡੇ ਪੌ ਕੌਮ ਦੇ ਪੰਥ ਦੇ ਸ਼ਹੀਦਾਂ ਦਾ ਅਪਮਾਨ ਕੀਤਾ। ਪੰਥ ਮਾਫ ਕਰੇ ਨਾ ਕਰੇ, ਪੰਥ ਕੋ ਮਾਫੀ ਮੰਗੇ, ਉਹ ਪੰਥ ਸੋਚੇ ਮਾਫ ਕਰਨਾ ਨਹੀਂ ਕਰਨਾ, ਤੂੰ ਕੌਣ ਇਹਨੂੰ ਮਾਫੀ ਦੇਣ ਵਾਲਾ? ਜਾ ਕੇ ਕੁਰਸੀ ਤੇ ਬਹਿ ਕੇ ਮਾਫੀ ਦੇ ਦਿੱਤੀ। ਸੋ ਇਦਾਂ ਦੇ ਜਿਹੜੇ ਲੋਕ ਨੇ ਨਾ, ਜਿਨ੍ਹਾਂ ਦੇ ਸਿਰ ਤੇ ਭਾਈ ਦਾ ਭੂਤ ਆ, ਇਹੋ ਜਿਹੇ ਜਿਹੜਾ ਭੂਤ ਲੱਥੂਗਾ ਨਾ, ਫੇਰ ਲੱਗੂ ਪਤਾ ਇਹਨਾਂ ਨੂੰ।
ਕਿ ਹਰਮੰਦਰ ਸਾਹਿਬ ਜਿਹੜੀਆਂ ਵਾ ਕੁਝ ਗੁੱਡੀਆਂ ਨਤਮਸਤਕ ਹੁੰਦੀਆਂ ਨੇ ਤੇ ਗਿਆਨੀ ਕੁਲਦੀਪ ਸਿੰਘ ਜੀ ਨੂੰ ਮਿਲਿਆ ਜਾਂਦਾ। ਕਾਰਨ ਇਹ ਹੁੰਦਾ ਕਿ ਮਦਦ ਦੀ ਗੁਹਾਰ ਲਾਈ ਜਾਂਦੀ ਆ, ਸਿੱਖ ਪੰਥ ਦੇ ਕੋਲੋਂ ਮਦਦ ਦੀ ਗੁਹਾਰ ਲਾਈ ਜਾਂਦੀ ਹੈ। ਗੁਹਾਰ ਇਸ ਪੱਖੋਂ ਹੁੰਦੀ ਕਿ ਜੋ ਪਾਸਟਰ ਬਲਜਿੰਦਰ ਆ, ਕਹਿੰਦੇ ਉਸ ਦੀਆਂ ਸਤਾਈਆਂ ਵਾ, ਉਹਨਾਂ ਦੇ ਵੱਲੋਂ ਜਿਹੜਾ ਵਾ ਸਾਡੇ ਨਾਲ ਜਿਹੜਾ ਵਾ ਕੁਝ ਜਿਹੜਾ ਸਾਨੂੰ ਉਸ ਪੱਖੋਂ ਨਿਆਂ ਚਾਹੀਦਾ ਵਾ ਜੀ, ਸਾਡੇ ਨਾਲ ਧੱਕਾ ਹੋਇਆ ਵਾ। ਕਿਵੇਂ ਦੇਖਦੇ ਹੋ?
ਪਾਸਟਰ ਬਲਜਿੰਦਰ ਵਰਗੇ ਜਿਹੜੇ ਲੋਕ ਨੇ, ਇਹ ਉਹ ਲੋਕ ਨੇ ਜਿਹੜੇ ਧਰਮ ਦੀ ਆੜ ਦੇ ਵਿੱਚ ਪਾਪ ਕਰਦੇ ਨੇ, ਕੁਕਰਮ ਕਰਦੇ ਨੇ। ਤੇ ਜਿਹੜੇ ਲੋਕ ਇਹਨਾਂ ਕੋਲ ਜਾਂਦੇ ਨੇ ਉੱਥੇ ਐਜ਼ ਏ ਧਰਮ ਦਾ ਧਰਮ ਦੇ ਵਾਸਤੇ, ਕਿਉਂਕਿ ਵਿਖਾਉਂਦੇ ਵੀ ਧਾਰਮਿਕ ਆ, ਚੋਲਾ ਧਾਰਮਿਕ ਪਾਇਆ ਹੋਇਆ ਉਹਨਾਂ ਨੇ, ਤੇ ਉਹ ਲੋਕ ਉਹਦਾ ਫਾਇਦਾ ਚੁੱਕਦੇ ਨੇ, ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਸ਼ੋਸ਼ਣ ਜਿੱਥੇ ਕਰਦੇ ਨੇ ਸਰੀਰਕ ਵੀ, ਮਾਨਸਿਕ ਵੀ, ਤੇ ਉੱਥੇ ਸ਼ੋਸ਼ਣ ਜਿਹੜਾ ਵਾ ਉਹਨਾਂ ਦਾ ਆਰਥਿਕ ਵੀ ਕਰਦੇ ਆ।
ਹੂੰ
ਹਰ ਤਰ੍ਹਾਂ ਦੀ ਲੁੱਟ ਜਿਹੜੀ ਆ ਉਹ ਉਹਨਾਂ ਦੀ ਕੀਤੀ ਜਾਂਦੀ ਆ। ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਣਾ ਇਹ ਕੋਈ ਪਹਿਲਾ ਨਹੀਂ ਹੈਗਾ। ਇੱਦਾਂ ਦੇ ਬੜੇ ਡੇਰੇਦਾਰ ਨੇ ਪਹਿਲੇ ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡਿਆ, ਖੇਡ ਰਹੇ ਨੇ ਜੀ, ਬਹੁਤ ਜਿਹੜੇ ਸਾਹਮਣੇ ਨਹੀਂ ਆ ਰਹੇ।
ਹੂੰ
ਸੋ ਇਹਨਾਂ ਲੋਕਾਂ ਦਾ ਨੰਗੇ ਹੋਣਾ ਬਹੁਤ ਜ਼ਰੂਰੀ ਆ। ਮੈਂ ਚਲੋ ਉਹ ਜਿਹੜੀਆਂ ਬੱਚੀਆਂ ਸਾਹਮਣੇ ਆਈਆਂ ਨੇ, ਉਹਨੇ ਹਿੰਮਤ
ਅੱਜ ਗੁਹਾਰ ਲਾਈ ਸਿੱਖ ਪੰਥ ਦੇ ਕੋਲੋਂ ਮਦਦ ਦੀ।
ਕੌਣ ਨੇ ਉਹ ਬੱਚੀਆਂ ਯਾਰ? ਸਿੱਖ ਬੱਚੀਆਂ ਹੀ ਨੇ ਨਾ। ਸਾਡੀਆਂ ਤਾਂ ਗਲਤੀਆਂ ਨੇ ਨਾ, ਅਸੀਂ ਆਪਣੀਆਂ ਧੀਆਂ ਨੂੰ ਇਹਨਾਂ ਲੋਕਾਂ ਦੇ ਜਿਹੜਾ ਵਾ ਉਹ ਕੋਲ ਭੇਜਿਆ, ਇਹੋ ਜਿਹੇ ਡੇਰੇਦਾਰਾਂ ਦੇ ਕੋਲ ਭੇਜਿਆ, ਇਹੋ ਜਿਹੇ ਕੁਕਰਮੀ ਲੋਕਾਂ ਕੋਲ ਭੇਜਿਆ। ਅਸੀਂ ਆਪਣਾ ਗੁਰੂ ਛੱਡਤਾ, ਆਪਣਾ ਗੁਰੂ ਛੱਡ ਕੇ ਤੇ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਦੇ ਕੋਲ ਆਪਣੀਆਂ ਜਿੱਥੇ ਆਰਥਿਕ ਲੁੱਟ ਕਰਾਈ, ਉੱਥੇ ਸਮਾਜਿਕ ਲੁੱਟ ਕਰਾਈ, ਸਰੀਰਕ ਕਰਾਈ, ਸ਼ੋਸ਼ਣ ਕਰਾਇਆ ਆਪਾਂ ਤੇ ਕਰਵਾ ਰਹੇ ਹਾਂ। ਤੇ ਇਹ ਸਾਨੂੰ ਸਮਝਣਾ ਪੈਣਾ ਵੀ ਅਸੀਂ ਕਿਉਂ ਕਰਵਾ ਰਹੇ ਹਾਂ, ਕਿਉਂਕਿ ਅਸੀਂ ਆਪਣੇ ਗੁਰੂ ਤੋਂ ਦੂਰ ਹੋ ਰਹੇ ਹਾਂ, ਆਪਣੇ ਸਿਧਾਂਤਾਂ ਤੋਂ ਦੂਰ ਹੋ ਰਹੇ ਹਾਂ, ਆਪਣੀ ਮਰਿਆਦਾ ਤੋਂ ਦੂਰ ਹੋ ਰਹੇ ਹਾਂ। ਇਸ ਕਰਕੇ ਆਪਾਂ ਪਹਿਲਾਂ ਤਾਂ ਆਪਣੇ ਆਪ ਨੂੰ ਜਿਹੜਾ ਵਾ ਉਹ ਪੱਕਿਆਂ ਕਰੀਏ ਗੁਰੂ ਵਾਲੇ ਪਾਸੇ, ਬਾਣੀ ਵਾਲੇ ਪਾਸੇ, ਮਹਾਰਾਜ ਦੇ ਵੱਲੋਂ ਕੀਤੇ ਹੁਕਮਾਂ ਤੇ ਸਿਧਾਂਤਾਂ ਤੇ ਪਹਿਰਾ ਦਈਏ। ਤੇ ਇਹੋ ਜਿਹੇ ਜਿਹੜੇ ਲੋਕ ਨੇ ਆ ਬਲਜਿੰਦਰ ਵਰਗੇ, ਇਹਨਾਂ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਲੁੱਟ ਜਿਹੜੀ ਆ ਸਾਡੀ ਸਰੀਰਕ, ਮਾਨਸਿਕ, ਇਹ ਤੋਂ ਬਚੀਏ।
ਮਤਲਬ ਦੇਖੋ, ਕਹਿ ਸਕਦੇ ਹਾਂ ਵੀ ਧਰਮ ਤਾਂ ਕੋਈ ਵੀ ਨਹੀਂ ਮਾੜਾ ਹੁੰਦਾ, ਪਰ ਲੋਕ ਜਦੋਂ ਫਿਰ ਐਦਾਂ ਦੇ ਰਲ ਜਾਂਦੇ ਨੇ ਤਾਂ ਫਿਰ ਉਹ ਧਰਮ ਤੋਂ ਵੀ ਵਿਸ਼ਵਾਸ ਜਿਹੜਾ ਉਹ ਚੱਕ ਦਿੰਦੇ ਨੇ।
ਗੱਲ ਪਤਾ ਕੀ, ਜਿਹੜੇ ਬਲਜਿੰਦਰ ਵਰਗੇ ਲੋਕ ਨੇ ਨਾ, ਇਹ ਇਹ ਕੋਈ ਧਰਮ ਦਾ ਪ੍ਰਚਾਰ ਨਹੀਂ ਕਰ ਰਹੇ, ਇਹ ਚਲਾ ਰਹੇ ਨੇ ਧੰਦੇ, ਬਿਜ਼ਨਸ, ਧਰਮ ਦੀ ਆੜ ਦੇ ਵਿੱਚ ਧਰਮ ਦਾ ਚੋਲਾ ਪਾ ਕੇ ਇਹ ਵਿਖਾ ਕੇ ਵੀ ਅਸੀਂ ਧਰਮ ਦਾ ਪ੍ਰਚਾਰ ਕਰ ਰਹੇ ਹਾਂ। ਕੋਈ ਪ੍ਰਚਾਰ ਨਹੀਂ ਧਰਮ ਦਾ ਕਰ ਰਹੇ ਜੀ, ਇਹ ਸਿਰਫ ਸਿਰਫ ਜਿਹੜਾ ਵਾ ਉਹ ਆਪਣਾ ਨਿੱਜ ਪਾਲ ਰਹੇ ਨੇ। ਹੁਣ ਈਸਾਈਅਤ ਦਾ ਪ੍ਰਚਾਰ ਦੀ ਇਹ ਗੱਲ ਕੀਤੀ ਜਾ ਰਹੀ ਹੈ, ਜਿਹੜਾ ਪ੍ਰਚਾਰ ਇਹ ਕਰਦੇ ਨੇ ਈਸਾਈਅਤ ਦਾ, ਕਿ ਉਹ ਬਾਈਬਲ ਜਿਹੜੀ ਆ ਉਹ ਇਜਾਜ਼ਤ ਦਿੰਦੀ ਆ? ਬਾਈਬਲ ਦੇ ਵਿੱਚ ਸ਼ਰੇਆਮ ਜਿਹੜਾ ਵਾ ਉਹ ਖੰਡਨ ਕੀਤਾ ਗਿਆ ਇਹਨਾਂ ਚੀਜ਼ਾਂ ਦਾ।
ਹਾਂ, ਮੰਨਦੇ ਨਹੀਂ ਨੇ ਬਿਲਕੁਲ, ਉਹ ਕਹਿੰਦੇ ਇਹ ਹੈ ਹੀ ਨਹੀਂ ਹੈ।
ਡੇਰੇ ਡੇਰੇ ਥੋੜੀ ਕਹਿ ਕੇ ਬਾਈਬਲ 'ਚ ਬਣਾਉਣ ਵਾਸਤੇ, ਇਹ ਤਾਂ ਡੇਰੇ ਬਣਾ ਕੇ ਬਹਿ ਗਏ, ਡੇਰਾਵਾਦ ਹੋ ਗਿਆ।
ਡੇਰਾਵਾਦ ਸ਼ੁਰੂ ਹੋ
ਬਾਈਬਲ ਤਾਂ, ਈਸਾਈਅਤ ਤਾਂ ਇਹਨੂੰ ਮੰਨਦੀ ਨਹੀਂ, ਈਸਾਈਅਤ ਤਾਂ ਮੰਨਦੀ ਨਹੀਂ ਨਾ ਇਹਨੂੰ।
ਹੂੰ
ਸੋ ਗੱਲ ਇਹ ਸਮਝਣ ਵਾਲੀ ਆ ਵੀ ਜਿਹੜੇ ਇਦਾਂ ਦੇ ਲੋਕ ਨੇ, ਉਹ ਲੋਕ ਸਿਰਫ ਤੇ ਸਿਰਫ ਪਖੰਡ ਕਰ ਰਹੇ ਨੇ ਪੈਸਾ ਇਕੱਠਾ ਕਰਨ ਲਈ। ਸੋ ਇਹਨਾਂ ਚੀਜ਼ਾਂ ਦਾ ਸਾਨੂੰ ਜਿਹੜੀ ਸਮਝਣ ਦੀ ਲੋੜ ਆ ਤੇ ਇਹਨਾਂ ਦਾ ਬਾਈਕਾਟ ਕਰਨ ਦੀ ਲੋੜ ਆ।
ਅੱਛਾ, ਇੱਕ ਸਵਾਲ, ਅੱਜ ਉਹ ਧੀਆਂ ਆਈਆਂ ਵਾ, ਤੁਸੀਂ ਵੀ ਪੰਥਕ ਸੇਵਾਦਾਰ ਹੋ ਹਨਾ, ਤਾਂ ਅੱਜ ਧੀਆਂ ਨੇ ਉਹ ਮਦਦ ਦੀ ਗੁਹਾਰ ਲਾਈ ਆ, ਤਾਂ ਕਿਵੇਂ ਦੇਖਦੇ ਹੋ ਉਹਨਾਂ ਵਾਸਤੇ ਕੋਈ ਧੀਆਂ ਨੂੰ ਕੋਈ ਸੁਨੇਹਾ, ਕੋਈ ਮੈਸੇਜ, ਕਿਵੇਂ ਅੱਜ ਨਾਲ ਖੜਾ ਆ ਪੰਥ ਸਾਰਾ?
ਨਹੀਂ ਨਹੀਂ, ਵੇਖੋ, ਅਸੀਂ ਤਾਂ ਹਮੇਸ਼ਾ ਮਜਲੂਮ ਨਾਲ ਪੰਥ ਖੜਦਾ, ਖਲੋਊਗਾ ਵੀ, ਐਡੀ ਕੋਈ ਗੱਲ ਨਹੀਂ ਹੈਗੀ। ਜਿਹੜੀਆਂ ਧੀਆਂ ਅਜੇ ਬਲਜਿੰਦਰ ਪਾਸਟਰ ਦੇ ਪਾਸਟਰ ਵਰਗਿਆਂ ਦੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ, ਉਹ ਪਹਿਲਾਂ ਵੀ ਇਦਾਂ ਦੇ ਕੇਸ ਆਏ ਨੇ, ਪੰਥ ਨੇ ਹਮੇਸ਼ਾ ਬਾਂਹ ਫੜੀ ਆ, ਫੜੂਗਾ ਵੀ, ਇਹ ਕੋਈ ਗੱਲ ਨਹੀਂ। ਪਰ ਗੱਲ ਸਭ ਤੋਂ ਪਹਿਲੀ ਇਹ ਸਮਝਦੇ ਵੀ ਅਸੀਂ ਇਹੋ ਜਿਹੇ ਲੋਕਾਂ ਦਾ ਖੁਦ ਸ਼ਿਕਾਰ ਕਿਉਂ ਹੁੰਦੇ ਹਾਂ ਜਾ ਕੇ, ਅਸੀਂ ਆਪਣੇ ਗੁਰੂ ਤੋਂ ਕਿਉਂ ਦੂਰ ਹੋ ਜਾ ਰਹੇ ਹਾਂ, ਅਸੀਂ ਆਪਣਾ ਧਰਮ ਪਰਿਵਰਤਨ ਕਿਉਂ ਕਰਦੇ ਹਾਂ, ਅਸੀਂ ਕਿਸੇ ਪਖੰਡੀ ਬਲਾਤਕਾਰੀ ਡੇਰੇਦਾਰ ਦੇ ਪੈਰਾਂ 'ਚ ਕਿਉਂ ਬਹਿੰਦੇ ਹਾਂ ਜਾ ਕੇ, ਗੁਰੂ ਨੂੰ ਕਿਉਂ ਛੱਡਦੇ ਹਾਂ ਆਪਣੇ ਨੂੰ?
ਸਾਨੂੰ ਗੁਰੂ ਸਾਹਿਬ ਨੇ ਗੁਰਬਾਣੀ ਦੇ ਲੜ ਲਾਇਆ, ਗੁਰੂ ਦੇ ਲੜ ਲਾਇਆ, ਆਦਿ ਗੁਰੂ ਗ੍ਰੰਥ ਸਾਹਿਬ ਸਾਡੇ ਹਾਜ਼ਰ ਨਾਜ਼ਰ ਜਾਗਤ ਜੋਤ ਗੁਰੂ ਨੇ। ਅਸੀਂ ਉੱਧਰ ਧਿਆਨ ਦਈਏ ਨਾ, ਆਪਣਾ ਆਪਣੇ ਸਿਧਾਂਤ, ਆਪਣੀ ਮਰਿਆਦਾ ਤੇ ਆਪਣੇ ਪੈਰ ਤੇ ਖੜੇ ਹੋਈਏ। ਸੋ ਇਹਨਾਂ ਅਜਿਹੇ ਬਲਾਤਕਾਰੀ ਲੋਕਾਂ ਦੇ ਜਦੋਂ ਪੈਰਾਂ 'ਚ ਆਪ ਖੁਦ ਜਾ ਕੇ ਬਹਿੰਦੇ ਆ, ਆਪਣੀਆਂ ਧੀਆਂ ਨੂੰ ਬਿਠਾਵਾਂਗੇ ਤੇ ਇੱਜ਼ਤਾਂ ਲੁਟਾਉਣੀਆਂ ਆਪਾਂ ਆਪਣੀਆਂ।
ਪ੍ਰਚਾਰ ਦੀ ਕਿੰਨੀ ਕੁ ਕਮੀ ਮੰਨਦੇ ਹੋ? ਕਿਉਂਕਿ ਮੈਂ ਪਹਿਲਾਂ ਹੀ ਸਵਾਲ ਇੱਕ ਕੀਤਾ ਸੀ, ਮੈਂ ਕਿਹਾ ਪ੍ਰਚਾਰ ਦੀ ਨਾ ਕਮੀ ਆ, ਤੁਸੀਂ ਮੰਨਦੇ ਹੋ ਕਿ ਵੱਡੀ ਕਮੀ ਆ? ਤਾਂ ਫਿਰ ਉਸ ਵੱਡੀ ਕਮੀ ਦੇ ਕਰਕੇ ਜਿਹੜਾ ਵੱਡੀ ਜਿਹੜੀ ਪ੍ਰੋਬਲਮ ਵੀ ਖਮਾਜੇ ਵੀ ਭੁਗਤਣੇ ਪੈ ਰਹੇ, ਸ਼ਾਇਦ ਅੱਗੇ ਜਾ ਕੇ ਵੱਡੇ ਭੁਗਤਣੇ ਪੈ ਜਾਏਗਾ ਨਾ।
ਹਾਂ, ਹੈ ਹੈ ਕਮੀ ਕਮੀ ਪ੍ਰਚਾਰ ਦੀ ਹੈ ਸਾਡੇ 'ਚ। ਸਾਨੂੰ ਉਹ ਕਮੀ ਦੂਰ ਕਰਨੀ ਪੈਣੀ ਹੈ। ਸਾਡੀਆਂ ਸਰਮੌਰ ਸੰਸਥਾਵਾਂ ਜਿਹੜੀਆਂ ਨੇ, ਉਹ ਕਿਤੇ ਨਾ ਕਿਤੇ ਇਸ ਵੇਲੇ ਇਫੈਕਟਲੈਸ ਨੇ। ਜਿਸ ਲੈਵਲ ਦੇ ਉੱਤੇ ਸਾਨੂੰ ਪ੍ਰਚਾਰ ਕਰਨ ਦੀ ਲੋੜ ਆ, ਉਹ ਨਹੀਂ ਹੋ ਰਿਹਾ, ਉਹ ਨਹੀਂ ਕੀਤਾ ਜਾ ਰਿਹਾ। ਇਹ ਮੰਨਣਾ ਪਊਗਾ ਸਾਨੂੰ। ਅਸੀਂ ਬੇਸ਼ੱਕ ਭੱਜੀ ਜਾਈਏ, ਆਪਣੀ ਜ਼ਿੰਮੇਵਾਰੀ ਤੋਂ ਭੱਜੀ ਜਾਈਏ, ਜੋ ਗਰਾਊਂਡ ਦੇ ਉੱਤੇ ਪ੍ਰਚਾਰ ਕਰਨ ਦੀ ਲੋੜ ਹੈ ਸਾਨੂੰ, ਉਹ ਅਸੀਂ ਨਹੀਂ ਕਰ ਪਾ ਰਹੇ। ਅਸੀਂ ਉਲਝੇ ਹੋਏ ਹਾਂ ਹੋਰ ਹੀ ਕੰਮਾਂ ਦੇ ਵਿੱਚ। ਸਾਡੀ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਲੋਕ ਆਪਣੀਆਂ ਕੁਰਸੀਆਂ ਬਚਾਉਣ 'ਚ ਉਲਝੇ ਹੋਏ ਨੇ। ਉਹ ਬਾਦਲ ਵਰਗਿਆਂ ਦੀ ਚੱਪਲ ਚੋਟਾ ਜਾ ਕੇ ਚੱਪਲਾਂ ਝਾੜੀ ਜਾਂਦੇ ਨੇ, ਹਨਾ। ਜੋ ਸਾਡੇ ਐਕਚੁਅਲ ਦੇ ਵਿੱਚ ਪੰਥ ਦੇ, ਸਾਡੀਆਂ ਸੰਸਥਾਵਾਂ ਦੇ ਕਰਨ ਵਾਲੇ ਕਾਰਜ ਨੇ, ਉਹ ਨਾ ਕਰਕੇ ਇਹਨਾਂ ਸਿਆਸਤਦਾਨਾਂ ਦੀਆਂ ਚੱਪਲਾਂ ਝਾੜੀ ਜਾਂਦੇ ਅਸੀਂ। ਸੋ ਘਾਟਾਂ ਨੇ, ਸਾਨੂੰ ਉਹ ਘਾਟਾਂ ਦੂਰ ਕਰਨ ਦੀ ਲੋੜ ਆ। ਜੇ ਅੱਜ ਡੇਰਾਵਾਦ, ਈਸਾਈਅਤ ਸਾਡੇ ਉੱਤੇ ਇਫੈਕਟ ਕਰ ਰਹੀ ਹੈ ਨਾ, ਤੇ ਉਹਦੇ ਪਿੱਛੇ ਸਾਡੀਆਂ ਵੀ ਕਮਜ਼ੋਰੀਆਂ ਤੇ ਸਾਡੀਆਂ ਘਾਟਾਂ ਨੇ, ਉਹ ਸਾਨੂੰ ਦੂਰ ਕਰਨ ਦੀ ਲੋੜ ਹੈ।
ਅੱਛਾ, ਤੁਸੀਂ ਹਰ ਵਾਰੀ ਜਿਹੜਾ ਜਾਂਦੇ ਜਾਂਦੇ ਜਦੋਂ ਵੀ ਲਾਸਟ ਗੱਲਬਾਤ ਕੀਤੀ, ਕੋਈ ਸੰਦੇਸ਼, ਕੋਈ ਉਹ ਸੰਦੇਸ਼, ਸ਼ਾਇਦ ਉਸ ਸੰਦੇਸ਼ ਦੇ ਨਾਲ ਹੀ ਕੋਈ ਅਸਰ ਹੋ ਜੇ। ਤੁਸੀਂ ਹਰ ਵਾਰੀ ਜਿਹੜਾ ਗੁਹਾਰ ਲਾਉਂਦੇ ਹੋ ਵੀ ਆਓ ਆਪਾਂ ਇਕਜੁੱਟ ਹੋਈਏ, ਧਰਮ ਦਾ ਪ੍ਰਚਾਰ ਕਰੀਏ, ਕਿਤੇ ਨਾ ਕਿਤੇ ਜਿਹੜੀਆਂ ਕਮੀਆਂ ਵਾ ਉਹਨਾਂ ਨੂੰ ਦੂਰ ਕਰੀਏ।
ਵੇਖੋ, ਗੱਲ ਪਤਾ ਕੀ ਹੈ, ਆਪਣੇ ਘਰੋਂ ਝਾੜੂ ਮਾਰਨ ਦੀ ਲੋੜ ਹੁੰਦੀ ਹੈ, ਸਫਾਈ ਕਰਨ ਦੀ। ਮੇਰੇ ਮੰਨ ਲਓ ਪਰਿਵਾਰ ਮੇਰਾ ਭੁੱਖਾ ਬੈਠਾ ਹੋਵੇ, ਮੈਂ ਬਾਹਰ ਲੰਗਰ ਲਾ ਰਿਹਾ ਹੋਣਾ, ਮੈਨੂੰ ਉਹਦਾ ਕੀ ਫਾਇਦਾ? ਸਾਨੂੰ ਆਪਣਿਆਂ ਦੀ ਬਾਂਹ ਫੜਨ ਦੀ ਬਹੁਤ ਲੋੜ ਹੈ ਇਸ ਵੇਲੇ। ਉਹ ਭਾਵੇਂ ਆਰਥਿਕ ਤੌਰ ਤੇ ਹੋਵੇ, ਭਾਵੇਂ ਉਹ ਧਾਰਮਿਕ ਤੌਰ ਤੇ ਹੋਵੇ, ਕਿਸੇ ਵੀ ਤੌਰ ਦੇ ਉੱਤੇ ਹੋਵੇ, ਸਾਨੂੰ ਬਾਂਹ ਫੜਨ ਦੀ ਬਹੁਤ ਲੋੜ ਆ। ਬਹੁਤ ਕੰਮ ਸਾਡੇ ਜਿਹੇ ਕਰਨ ਵਾਲੇ ਨੇ ਜਿਹੜੇ ਅਸੀਂ ਨਹੀਂ ਕਰ ਰਹੇ। ਆਓ ਰਲ ਮਿਲ ਕੇ ਆਪਾਂ ਹਮਲਾ ਕਰੀਏ, ਆਪਣਿਆਂ ਨੂੰ ਸਾਂਭੀਏ ਸਭ ਤੋਂ ਪਹਿਲਾਂ। ਜਿਹੜੇ ਸਾਡੇ ਆਪਣੇ ਰੁਲਦੇ ਫਿਰਦੇ ਨੇ, ਬੱਚੇ ਨੇ ਸਾਡੇ, ਉਹ ਨਸ਼ਿਆਂ 'ਚ ਗਲਤਾਨ ਨੇ, ਲੱਚਰਤਾ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਇੱਕ ਤੇ ਆਪਾਂ ਗੁਰਮਤਿ ਵਾਲੇ ਪਾਸੇ ਲਿਆਈਏ, ਆਰਥਿਕ ਜਿਹੜਾ ਉਹਨਾਂ ਦਾ ਨੁਕਸਾਨ, ਉਹਨਾਂ ਦੀ ਲੋੜਾਂ ਨੇ, ਉਹ ਪੂਰੀਆਂ ਕਰੀਏ, ਕਿਉਂਕਿ ਕਿਸੇ ਗੱਲ ਦੀ ਘਾਟ ਨਹੀਂ ਹੈਗੀ ਪੰਥ ਦੇ ਕੋਲ। ਬੜੀ ਕਿਰਪਾ ਮਹਾਰਾਜ ਦੀ, ਬਹੁਤ ਚੜ੍ਹਦੀ ਕਲਾ ਵਾ। ਜੇ ਅਸੀਂ ਇੱਥੇ ਲੋਕਾਂ ਦੀ ਮਦਦ ਕਰ ਸਕਦੇ ਨਾ ਸਰਬੱਤ ਦੇ ਭਲੇ ਦੇ ਜਿਹੜੇ ਸਾਡੇ ਕਨਸੈਪਟ ਨੇ ਉਹਦੇ ਤਹਿਤ, ਦੁਨੀਆ ਦੇ ਵਿੱਚ ਕਿਤੇ ਵੀ ਜਾ ਕੇ ਅਸੀਂ ਬਾਂਹ ਫੜ ਲੈਂਦੇ ਆ, ਤੇ ਜੇ ਆਪਣੇ ਜਿਹੜੇ ਰੁਲਦੇ ਉਹਨਾਂ ਨੂੰ ਸਾਂਭੀਏ ਨਾ ਆਪਾਂ।
ਬਿਲਕੁਲ।
ਸੋ ਇਸ ਕਰਕੇ ਸਾਨੂੰ ਕਰਨ ਦੀ ਜਿਹੜੀ ਲੋੜ ਹੈ, ਸਾਨੂੰ ਗੁਰੂ ਦਾ ਜਿਹੜਾ ਹੁਕਮ ਆ ਵੀ ਜਿਹੜਾ ਦਾਨ ਵੀ ਦੇਣਾ ਨਾ, ਸਾਨੂੰ ਪਹਿਲਾਂ ਮੱਤ ਹੋਣੀ ਚਾਹੀਦੀ ਵੀ ਦਾਨ ਦੇਣਾ ਕਿਹਨੂੰ ਆ ਤੇ ਕਿੱਥੇ ਦੇਣਾ, ਉਹ ਸਮਝੀਏ। ਦਸ਼ਾ ਦਾਨ ਦੀ ਜਿਹੜੀ ਸਾਡੀ ਉਹ ਸਹੀ ਕਰੀਏ ਤੇ ਸਭ ਕੁਝ ਠੀਕ ਹੋ ਜਾਣਾ।
ਜੀ, ਸੋ ਆਓ ਜੀ, ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਅਸੀਂ, ਜੋ ਕਿ ਵਾਕਈ ਅੱਜ ਵੱਡਾ ਦਰਦ ਜਿਹੜਾ ਝਲਕ ਰਿਹਾ ਵਾ, ਤਾਂ ਲੋੜ ਹੈਗੀ ਆ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ। ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਸੀ ਪੰਥਕ ਸੇਵਾਦਾਰ ਭਾਈ ਪਰਮਜੀਤ ਸਿੰਘ ਅਕਾਲੀ ਦੇ ਨਾਲ ਕੀਤੀ। ਜਿੰਨਾ ਚਿਰ ਇਕਜੁੱਟ ਨਹੀਂ ਨਾ ਕਹਿੰਦੇ ਹੋਵੋਗੇ, ਤਾਂ ਇੱਦਾਂ ਦੇ ਨੁਕਸਾਨ ਜਿਹੜੇ ਆ ਉਹ ਹੋ ਸਕਦੇ ਨੇ, ਸ਼ਾਇਦ ਇਹ ਤੋਂ ਵੱਡੇ ਨੁਕਸਾਨ ਵੀ ਹੋ ਜਾਣ।
ਵੱਡੇ ਤੋਂ ਵੱਡੇ ਵੀ ਹੋ ਜਾਣ, ਤਾਂ ਕਿਸ ਦਿਨ ਤਾਂ ਕਦੋਂ ਇਕੱਠੇ ਹੋਵਾਂਗੇ? ਸੋ ਕਈ ਮਸਲੇ ਜਿਹੜੇ ਸੀ punjab ਦੇ ਵਿੱਚ ਖੜੇ ਸੀ, ਕਈ ਮੁੱਦੇ ਜਿਹੜੇ ਬਣੇ ਸੀ, ਉਸੇ ਤਹਿਤ ਅੱਜ ਚਰਚਾ ਦਾ ਕੁਝ ਮਿੰਟਾਂ ਦਾ ਵਿਸ਼ਾ ਜਿਹੜਾ ਸੀ ਤੁਹਾਡੇ ਲਈ ਲੈ ਕੇ ਅਸੀਂ ਹਾਜ਼ਰ ਹੋਏ। ਸੋ ਇਦਾਂ ਦੀਆਂ ਖਬਰਾਂ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ Love Gill ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਭਾਈ ਮਨਜਿੰਦਰ ਸਿੰਘ ਸੋਨੂ, daily desk TV Canada ਤੋਂ। ਆਓ ਫਤਿਹ ਦੀ ਸਾਂਝ ਫਤਿਹ ਨਾਲ ਹੀ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।